ਅੱਜ ਉਹ ਦਿਹਾੜਾ ਹੈ ਜਦੋਂ ਰੱਬ ਕਿਲ੍ਹੇ ਵਾਲਾ ਬਣ ਕੇ ਆਇਆ। ਅੱਜ ਉਹ ਦਿਹਾੜਾ ਹੈ
ਜਦੋਂ ਰੱਬ ਕਿਲ੍ਹੇ ਵਾਲਾ ਬਣ ਕੇ ਆਇਆ।
ਜਦੋਂ ਰੱਬ ਕਿਲ੍ਹੇ ਵਾਲਾ ਬਣ ਕੇ ਆਇਆ। ਅੱਜ ਉਹ
ਦਿਹਾੜਾ ਹੈ ਜਦੋਂ ਰੱਬ ਕਿਲ੍ਹੇ ਵਾਲਾ ਬਣ ਕੇ ਆਇਆ।
ਰੱਬ ਕਿਲ੍ਹੇ ਵਾਲਾ ਬਣ ਕੇ ਆਇਆ, ਰੱਬ ਕਿਲ੍ਹੇ ਵਾਲਾ ਬਣ ਕੇ ਆਇਆ।
ਰੱਬ ਕਿਲ੍ਹੇ ਵਾਲਾ ਬਣ ਕੇ ਆਇਆ, ਰੱਬ ਕਿਲ੍ਹੇ ਵਾਲਾ ਬਣ ਕੇ ਆਇਆ।
ਰੱਬ ਕਿਲ੍ਹੇ ਵਾਲਾ ਬਣ ਕੇ ਆਇਆ, ਰੱਬ ਕਿਲ੍ਹੇ ਵਾਲਾ ਬਣ ਕੇ ਆਇਆ।
ਕਿਲ੍ਹੇ ਵਾਲਾ ਬਣ ਕੇ ਆਇਆ, ਰੱਬ ਕਿਲ੍ਹੇ ਵਾਲਾ ਬਣ ਕੇ
ਆਇਆ। ਅੱਜ ਉਹ ਦਿਹਾੜਾ ਹੈ ਜਦੋਂ ਰੱਬ ਕਿਲ੍ਹੇ ਵਾਲਾ ਬਣ ਕੇ
ਆਇਆ।
ਉਹ ਦਿਹਾੜਾ ਹੈ ਜਦੋਂ ਰੱਬ ਕਿਲ੍ਹੇ ਵਾਲਾ ਬਣ ਕੇ ਆਇਆ। ਨੀਲੇ ਨੀਲੇ ਨੈਣਾਂ ਵਾਲਾ ਰੰਗ ਹੈ ਉਸ ਦਾ ਸੂਹਾ।
ਨੀਲੇ ਨੀਲੇ ਨੈਣਾਂ ਵਾਲਾ ਰੰਗ ਹੈ ਉਸ ਦਾ ਸੂਹਾ।
ਨੀਲੇ ਨੀਲੇ ਨੈਣਾਂ ਵਾਲਾ ਰੰਗ ਹੈ ਉਸ ਦਾ ਸੂਹਾ।
ਨੀਲੇ ਨੀਲੇ ਨੈਣਾਂ ਵਾਲਾ ਰੰਗ ਹੈ ਉਸ ਦਾ ਸੂਹਾ।
ਦੁਨੀਆ ਦੇ ਵਿੱਚ ਸੱਚ ਖੰਡ ਦਾ ਖੋਲ ਦਿੱਤਾ ਜਿਸ ਬੂਹਾ।
ਦੁਨੀਆ ਦੇ ਵਿੱਚ ਸੱਚ ਖੰਡ ਦਾ ਖੋਲ ਦਿੱਤਾ ਜਿਸ ਬੂਹਾ।
ਜੇ ਦੁਨੀਆ ਦੇ ਵਿੱਚ ਸੱਚ ਖੰਡ ਦਾ ਖੋਲ ਦਿੱਤਾ ਜਿਸ ਬੂਹਾ।
ਦੁਨੀਆ ਦੇ ਵਿੱਚ ਸੱਚ ਖੰਡ ਦਾ ਖੋਲ ਦਿੱਤਾ ਜਿਸ ਬੂਹਾ।
ਵੇਖ ਕੇ ਨੂਰੀ ਮੁਖੜਾ ਦਿਸਦਾ, ਵੇਖ ਕੇ ਨੂਰੀ
ਮੁਖੜਾ ਇਸ ਦਾ,
ਜਸ ਸਭਨਾ ਨੇ ਗਾਇਆ। ਅੱਜ ਉਹ ਦਿਹਾੜਾ ਹੈ ਜਦੋਂ ਰੱਬ
ਕਿਲ੍ਹੇ ਵਾਲਾ ਬਣ ਕੇ ਆਇਆ।
ਅੱਜ ਉਹ ਦਿਹਾੜਾ ਹੈ
ਜਦੋਂ ਰੱਬ ਕਿਲ੍ਹੇ ਵਾਲਾ ਬਣ ਕੇ ਆਇਆ।
ਤੇ ਅੱਜ ਉਹ ਦਿਹਾੜਾ ਹੈ ਜਦੋਂ ਰੱਬ ਕਿਲ੍ਹੇ ਵਾਲਾ ਬਣ ਕੇ
ਆਇਆ।
ਮਹਾਰਾਜ ਗਰੀਬ ਨਵਾਜ਼ ਆਪਣੇ ਸਿੱਖਾਂ ਦੀ।
ਪ੍ਰਤਪਾਲਣਾ ਕਰਦੇ ਆ ਸਾਧ ਸੰਗਤ ਜੀ। ਬੈਨਾਥ ਤੋਂ ਸੰਤ ਰਣਬੀਰ ਸਿੰਘ ਹੋਰੀ, ਅਜੇ ਉਦੋਂ ਬਾਣਾ ਨਹੀਂ ਸੀ ਲਾਇਆ ਮਹਾਰਾਜ ਜੀਆਂ ਦਾ, ਤੇ ਲੱਕ ਲੱਕ ਦੇ ਵਿੱਚ ਪੀੜ ਸ਼ੁਰੂ ਹੋ ਗਈ ਬੜੀ। ਕਹਿੰਦੇ ਇਹ ਉਹਨਾਂ ਨੇ ਆਪ ਵਚਨ ਸੁਣਾਇਆ ਮੈਨੂੰ, ਕਹਿੰਦੇ ਇੰਨੀ ਪੀੜ ਹੋਣੀ ਜੇ ਮੈਂ ਖਲੋਤਾ ਮੇਰੇ ਕੋਲ ਖਲੋਤਾ ਨਾ ਜਾਣਾ, ਬੈਠਾ ਤੇ ਬੈਠਿਆ ਨਾ ਜਾਣਾ, ਲੇਟਾਂ ਤੇ ਲੇਟਾਂ ਨਾ ਜਾਣਾ, ਕੋਈ ਕੰਮ ਨਾ ਹੋਣਾ, ਇੰਨੀ ਪੀੜ ਹੋ ਗਈ। ਬੜਾ ਇਲਾਜ ਕਰਾਇਆ, ਕਦੀ ਕਿਤੇ ਜਾਵਾਂ ਕਦੀ ਕਿਤੇ ਜਾਵਾਂ, ਕਿਤੋਂ ਮੈਨੂੰ ਖੈਰ ਨਹੀਂ ਪਈ। ਫਿਰ ਕਿਸੇ ਨੇ ਦੱਸਿਆ ਕਿ ਪਹਾੜਾਂ ਦੇ ਵਿੱਚ ਕੋਈ ਜਗ੍ਹਾ ਆ, ਉੱਥੇ ਕੋਈ ਨਾ ਸਿਆਣਾ ਬਹਿੰਦਾ। ਅੱਜ ਵੀ ਸਿਆਣਿਆਂ ਕੋਲ ਬੜੇ ਚੱਲ ਜਾਂਦੇ ਆ ਨਾ। ਮਾੜਾ ਮਹਾਰਾਜ ਜੀ ਥੋੜ੍ਹੀ ਜਿਹੀ ਪ੍ਰੀਖਿਆ ਲੈਣ ਤੇ ਝੱਟ ਭਰੋਸਾ ਟੁੱਟ ਜਾਂਦਾ ਆ, ਦੂਜੇ ਪਾਸੇ ਨੂੰ ਤੁਰ ਪਈਦਾ ਆ। ਹੁਣ ਉਹ ਕਿਸੇ ਨੇ ਕਿਹਾ ਉੱਥੇ ਸਿਆਣਾ ਆ, ਉਹਦੇ ਕੋਲ ਜਾ ਕੇ ਭਾਈ ਦਵਾਈ ਦਾਰੂ ਕਰਾ, ਆਪਣਾ ਇਲਾਜ ਕਰਾ, ਉੱਥੇ ਚਲਾ ਜਾ। ਉਦੋਂ ਕਹਿੰਦੇ ਕੋਈ ਮੇਰੇ ਕੋਲ ਵਸਤ ਵੀ ਨਹੀਂ ਸੀ ਜਾਣ ਵਾਸਤੇ, ਕੋਈ ਗੱਡੀ ਮੋਟਰਸਾਈਕਲ ਨਹੀਂ। ਤੇ ਸੰਤ ਜੀ ਬੈਜਨਾਥ ਵਾਲਿਆਂ ਦੇ ਦੋਹਤਰੇ ਹਰਜੀ ਹੁਰੀ ਬੈਜਨਾਥ ਵਾਲੇ, ਉਹਨਾਂ ਨਾਲ ਬਚਨ ਕੀਤਾ। ਉਹਨਾਂ ਨੇ ਕਿਹਾ ਭਾਈ ਮੈਂ ਸਮਾਨ ਪਾਉਣ ਜਾਣਾ ਲੁਧਿਆਣੇ, ਤੇ ਤੂੰ ਮੇਰੇ ਨਾਲ ਹੀ ਚੱਲ, ਇਕੱਠੇ ਚੱਲਦੇ ਆ। ਕਹਿੰਦੇ ਸੱਤ ਬਚਨ। ਤੇ ਹਰਜੀ ਹੋਰਾਂ ਨੂੰ ਦੱਸਿਆ ਨਹੀਂ ਕਿ ਮੈਂ ਕਿਹੜੇ ਕੰਮ ਜਾਣਾ, ਉਹਨਾਂ ਨੂੰ ਦੱਸ ਦਿੱਤਾ ਮੈਨੂੰ ਇਸ ਜਗ੍ਹਾ ਤੇ ਤਾਰ ਦੇਵੀਂ ਗੱਡੀ ਤੋਂ। ਕਹਿੰਦੇ ਸੱਤ ਬਚਨ। ਉਹ ਜਦੋਂ ਚੱਲ ਪਏ, ਹਰਜੀ ਹੋਣਾਂ ਨੇ ਗੱਡੀ ਦੇ ਵਿੱਚ ਰਸਤੇ 'ਚ ਮਹਾਰਾਜ ਦੇ ਜਿਹੜੇ ਭਵਿੱਖ ਵਾਲੇ ਬਚਨ ਨੇ ਨਾ, ਉਹ ਲਗਾ ਦਿੱਤੇ। ਉਹ ਭਵਿੱਖ ਬਚਨ ਸ਼ੁਰੂ ਹੋ ਗਏ। ਹੁਣ ਬਚਨ ਉੱਥੇ ਪਹੁੰਚੇ ਜਦੋਂ ਮਹਾਰਾਜ ਬਚਨ ਕਰ ਰਹੇ ਨੇ ਕਿ ਸਾਧ ਸੰਗਤ ਜੀ ਮੈਂ ਰਹਿਣ ਕਿਸੇ ਤੇ ਨਹੀਂ ਦੇਣੀ। ਜਿੱਥੇ ਮਹਾਰਾਜ ਇਹ ਬਚਨ ਕਰ ਰਹੇ ਨੇ ਨਾ, ਐਸਾ ਲੋਹੇ ਦਾ ਝਾੜੂ ਫਿਰੇਗਾ, ਮੈਂ ਰਹਿਣ ਕਿਸੇ ਤੇ ਨਹੀਂ ਦੇਣੀ। ਉਹ ਬਚਨਾਂ ਤੇ ਜਦੋਂ ਪਹੁੰਚੇ ਨਾ, ਕਹਿੰਦੇ ਰਣਬੀਰ ਸਿੰਘ ਹੋਰੀ ਕਹਿੰਦੇ ਮੇਰੇ ਮਨ 'ਚ ਵਿਚਾਰ ਆਇਆ ਕਿ ਮਹਾਰਾਜ ਗਰੀਬ ਨਵਾਜ਼ ਇੰਨੇ ਚਿਰ ਦਾ ਮੈਂ ਜਾਣਦਾ, ਬਾਣਾ ਵੀ ਨਹੀਂ ਲਾਇਆ, ਇੰਨੀ ਵੱਡੀ ਸ਼ਕਤ ਦੇ ਮਾਲਕ ਜਿਹੜੇ ਕਹਿੰਦੇ ਨੇ ਮੈਂ ਰਹਿਣ ਕਿਸੇ ਤੇ ਨਹੀਂ ਦੇਣੀ, ਤੇ ਮੈਂ ਇੱਧਰ ਉੱਧਰ ਭੱਜਾ ਫਿਰਨ ਦਿਆਂ ਲੋਕਾਂ ਵੱਲ। ਕਹਿੰਦੇ ਅੰਦਰੋਂ ਅੰਦਰ ਮਨ 'ਚ ਨਾ ਮਾਫੀ ਮੰਗੀ ਕਿ ਮਹਾਰਾਜ ਮੈਨੂੰ ਬਖਸ਼ ਲਿਓ। ਕਹਿੰਦੇ ਇੰਨਾ ਕਹਿਣ ਦੀ ਦੇਰ ਗੱਡੀ ਦੀ ਸੀਟ ਤੇ ਬੈਠਿਆ ਮੈਨੂੰ ਇਦਾਂ ਲੱਗਾ ਲੱਕ ਦੇ ਵਿੱਚ ਨਾ ਪੰਜਾ ਵੱਜਾ ਬੜੇ ਜ਼ੋਰ ਨਾਲ। ਇਹ ਆਪਣੀ ਜ਼ਬਾਨ ਤੋਂ ਬਚਨ ਸੁਣਾਇਆ ਉਹਨਾਂ ਨੇ ਮੈਨੂੰ। ਕਹਿੰਦੇ ਲੱਕ ਦੇ ਵਿੱਚ ਪੰਜਾ ਵੱਜਿਆ, ਮੈਂ ਹੈਰਾਨ ਹੋਇਆ। ਕਹਿੰਦੇ ਮੈਂ ਕਿਹਾ ਕੋਈ ਚੀਜ਼ ਤਾਂ ਨਹੀਂ। ਕਹਿੰਦੇ ਮੈਂ ਬੜਾ ਹਿਲਾਇਆ ਹੁਲਾਇਆ, ਚੀਜ਼ ਕੋਈ ਨਾ। ਉਹ ਲੱਕ ਦੇ ਵਿੱਚੋਂ ਫਿਰਦਾ ਮਹਾਰਾਜ ਦਾ ਹੱਥ ਕਹਿੰਦੇ ਸਿਰ ਦੇ ਉੱਤੋਂ ਆ ਕੇ ਤੇ ਇਸ ਤਰ੍ਹਾਂ ਅੱਗੇ ਨੂੰ ਚਲਾ ਗਿਆ। ਉਸ ਤੋਂ ਬਾਅਦ ਕਹਿੰਦੇ ਮੈਂ ਬੈਠਾ, ਮੈਨੂੰ ਮਹਿਸੂਸ ਹੋਇਆ ਕਿ ਮੇਰੇ ਤੇ ਕੋਈ ਦਰਦ ਹੀ ਨਹੀਂ। ਮੈਂ ਗੱਡੀ ਦੇ ਵਿੱਚ ਕਹਿੰਦੇ ਬੜਾ ਹਿੱਲਿਆ ਡੁੱਲਿਆ, ਇੱਧਰ ਉੱਧਰ ਵੇਖਿਆ, ਕੋਈ ਦਰਦ ਨਹੀਂ। ਕਹਿੰਦੇ ਇੱਕਦਮ ਦਰਦ ਗਾਇਬ ਹੋ ਗਈ। ਮੈਂ ਹਰਜੀ ਉਹਨਾਂ ਨੂੰ ਕਿਹਾ ਮੈਨੂੰ ਬਾਣਾ ਲਵਾਓ ਹੁਣੇ ਮਹਾਰਾਜ ਦਾ, ਕਰੋ ਕਿਰਪਾ ਤੇ ਮੈਨੂੰ ਭਜਨ ਦਿਓ। ਉਹ ਕਹਿੰਦੇ ਨੇ ਸੋਹਣਿਆ ਹੁਣ ਤੈਨੂੰ ਰਾਹ 'ਚ ਕਿੱਥੇ ਬਾਣਾ ਲਵਾਈਏ, ਹੁਣ ਵਾਪਸ ਜਾ ਕੇ ਫਿਰ ਤੈਨੂੰ ਬਾਣਾ ਲਵਾਵਾਂਗੇ। ਅੱਜ ਉਹ ਸਾਰਾ ਪਰਿਵਾਰ ਜਿਹੜਾ ਆ ਮਹਾਰਾਜ ਦੇ ਲੜ ਲੱਗਾ ਆ। ਸਾਧ ਸੰਗਤ ਜੀ ਅਸੀਂ ਵੀ ਹਜ਼ੂਰ ਗਰੀਬ ਨਵਾਜ ਦੇ ਲੜ ਲੱਗੀਏ। ਜਿਹੜੇ ਅਜੇ ਭਜਨ ਤੋਂ ਵਾਂਝੇ ਨੇ, ਬਾਣਾ ਨਹੀਂ ਲਾਇਆ, ਉਹਨਾਂ ਦੇ ਚਰਨਾਂ 'ਚ ਬੇਨਤੀ, ਮਹਾਰਾਜ ਦਾ ਹੋਕਾ ਦਿੰਦੇ ਨੇ ਮਹਾਰਾਜ ਦੇ ਵਜ਼ੀਰ ਨੇ। ਸਾਧ ਸੰਗਤ ਜੀ ਮਹਾਰਾਜ ਵਾਲੇ ਬਣੀਏ, ਬਾਣਾ ਸਜਾਈਏ।